ਇੱਥੇ ਲੁੱਟ ਖਸੁੱਟ ਹੋ ਗਈ, ਅੱਜ ਤੋਂ ਬਾਅਦ ਇੱਥੇ ਲੁੱਟ ਖਸੁੱਟ ਹੋਊਗੀ ਨਹੀਂ। ਤੁਸੀਂ ਅੱਜ ਤੋਂ ਬਾਅਦ ਨੋਟ ਕਰ ਲਿਓ ਇਸ ਗੱਲ। ਅਸੀਂ ਇਹ ਸਾਰਾ ਜਿਹੜੀ ਇਹ ਮੰਡੀ ਆ, ਗਿੱਲ ਹਲਕੇ ਦੀ ਮੰਡੀ ਆ, ਔਰ ਗਿੱਲ ਹਲਕੇ ਦੇ ਵਿੱਚ ਸਾਡੇ ਜਿਹੜੇ ਚੇਅਰਮੈਨ ਲਾਏ ਨੇ, ਇਹੀ ਸਭ ਕੁਝ ਦੇਖਣਗੇ। ਤੁਹਾਡਾ ਆਇਆਂ ਦਾ, ਜਿੰਨੇ ਤੁਸੀਂ ਆਏ ਹੋ, ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹੁਣ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਰੋਸ਼ਨ ਦਿਮਾਗ ਸਾਥੀ, ਜਿਨ੍ਹਾਂ ਤੋਂ ਅਸੀਂ ਬੜਾ ਕੁਝ ਸਿੱਖਦੇ ਰਹਿੰਦੇ ਹਾਂ, ਪਾਰਟੀ ਦਾ ਵੀ ਕੰਮਕਾਰ ਸੰਭਾਲਦੇ ਹਾਂ, ਸਰਕਾਰ 'ਚ ਵੀ ਵੱਡੀ ਭੂਮਿਕਾ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਮੰਡੀਕਰਨ ਬੋਰਡ ਪੰਜਾਬ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਆਪਣੇ ਵਿਚਾਰ ਸਾਥੀਆਂ ਨਾਲ ਸਾਂਝੇ ਕਰਨ ਤੇ ਗੁਰਜੀਤ ਸਿੰਘ ਸਾਹਿਬ ਨੂੰ ਵਧਾਈਆਂ ਦੇਣ। ਬਰਸਟ ਸਾਹਿਬ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ। ਅੱਜ ਮੈਂ ਇਸ ਮੌਕੇ ਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਸੀਚੇਵਾਲ ਸਾਹਿਬ, ਉਹਨਾਂ ਦਾ ਸਵਾਗਤ ਕਰਦਾ, ਧੰਨਵਾਦ ਕਰਦਾ। ਮੁੰਡੀਆ ਸਾਹਿਬ, ਗੋਇਲ ਸਾਹਿਬ, ਇਸ ਹਲਕੇ ਦੇ ਐਮਐਲਏ ਸਾਹਿਬ, ਮੋਹੀ ਸਾਹਿਬ, ਸਾਰੇ ਹੀ ਜਿੰਨੇ ਸਾਥੀ ਆਏ ਹੋ ਤੁਸੀਂ ਵਧਾਈ ਦੇਣ ਵਾਸਤੇ ਸਰਦਾਰ ਗੁਰਜੀਤ ਸਿੰਘ ਗਿੱਲ ਨੂੰ, ਕਿਉਂਕਿ ਇਹ ਵਧਾਈ ਦੇਣਾ ਸਾਡਾ ਫਰਜ਼ ਹੈ, ਕਿਉਂਕਿ ਇੱਕ ਇਮਾਨਦਾਰ ਸੱਚੇ ਸੁੱਚੇ ਪਾਰਟੀ ਦੇ ਬਹੁਤ ਹੀ ਮਜ਼ਬੂਤ ਸਾਥੀ ਨੂੰ ਇਹ ਜ਼ਿੰਮੇਵਾਰੀ ਮਿਲੀ ਹੈ।
ਮੇਰੇ ਤੋਂ ਪਹਿਲਾਂ ਐਮਐਲਏ ਸਾਹਿਬ ਨੇ ਜੋ ਗੱਲ ਕਹੀ ਉਹ ਬਿਲਕੁਲ ਠੀਕ ਹੈ। ਮੈਂ ਸਮਝਦਾ ਕਿ ਇਸ ਮੰਡੀ ਦਾ ਮੇਰੇ ਮਨ 'ਚ ਇਹ ਗੱਲ ਪਹਿਲਾਂ ਹੀ ਸੀਗੀ ਕਿ ਗਿੱਲ ਸਾਹਿਬ, ਤੁਹਾਡੀ ਡਿਊਟੀ ਅੱਜ ਤੋਂ ਬਾਅਦ ਤੁਸੀਂ ਇਸ ਮੰਡੀ 'ਚ ਸੁਧਾਰ ਕਰਨਾ, ਕਿਉਂਕਿ ਮੈਂ ਆਪਣੇ ਤੌਰ ਤੇ ਬੜੀਆਂ ਬੜਾ ਕੁਝ ਕਰਕੇ ਦੇਖ ਲਿਆ, ਸਾਡੀ ਉਹ ਪਾਰਟੀ ਦੇ ਕੁਝ ਬੰਦੇ ਨਹੀਂ ਸੁਧਾਰ ਹੋਣ ਦਿੰਦੇ। ਔਰ ਗੁਰਜੀਤ ਸਿੰਘ ਗਿੱਲ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਇਹ ਚੇਅਰਮੈਨੀ ਦਾ ਅਹੁਦਾ ਸੰਭਾਲਣ ਤੋਂ ਬਾਅਦ ਇਸ ਮੰਡੀ ਦੇ ਸਿਸਟਮ ਨੂੰ ਸੁਧਾਰਨਗੇ, ਇੱਥੇ ਪ੍ਰੋਪਰ ਸਫਾਈ ਵੀ ਰੱਖਣਗੇ, ਪ੍ਰੋਪਰ ਸਾਡੇ ਆੜ੍ਹਤੀ ਭਰਾਵਾਂ ਨੂੰ ਵੀ ਸਹਿਯੋਗ ਦੇਣਗੇ ਤੇ ਜਿੰਨੇ ਵੀ ਬਾਹਰੋਂ ਕੋਈ ਵਪਾਰੀ ਆਉਂਦੇ ਨੇ, ਉਹਨਾਂ ਨਾਲ ਵੀ ਪ੍ਰੋਪਰ ਤਾਲਮੇਲ ਰੱਖਣਗੇ। ਔਰ ਮੈਂ ਸਮਝਦਾ ਇਹ ਤਾਜਪੋਸ਼ੀ ਨਹੀਂ ਹੈ, ਅੱਜ ਜ਼ਿੰਮੇਵਾਰੀ ਸੰਭਾਲਣ ਦਾ ਮੌਕਾ ਹੈ। ਅੱਜ ਗਿੱਲ ਸਾਹਿਬ ਤੋਂ ਪਹਿਲਾਂ ਵੀ ਇਹਨਾਂ ਨੇ ਪਾਰਟੀ ਪੱਧਰ ਤੇ ਬਹੁਤ ਸੇਵਾ ਕੀਤੀ ਹੈ ਔਰ ਪੂਰੀ ਵਧੀਆ ਢੰਗ ਨਾਲ ਇਹਨਾਂ ਨੇ ਨਿਭਾਈਆਂ ਨੇ ਜੋ ਸੇਵਾਵਾਂ ਮਿਲੀਆਂ ਨੇ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਰਦਾਰ ਗੁਰਜੀਤ ਸਿੰਘ ਗਿੱਲ ਇਸ ਜ਼ਿੰਮੇਵਾਰੀ ਨੂੰ ਬਹੁਤ ਹੀ ਵਧੀਆ ਢੰਗ ਨਾਲ ਨਿਭਾਉਣਗੇ ਔਰ ਅਕਾਲ ਪੁਰਖ ਵਾਹਿਗੁਰੂ ਇਹਨਾਂ ਤੇ ਮਿਹਰ ਰੱਖੂਗਾ। ਔਰ ਮੈਂ ਸਾਰੇ ਗਿੱਲ ਪਰਿਵਾਰ ਨੂੰ, ਜਿੰਨੇ ਵੀ ਸਾਡਾ ਬੇਟਾ ਹੈ ਜਾਂ ਬਾਕੀ ਪਰਿਵਾਰ ਹੈ, ਸਾਰਿਆਂ ਨੂੰ ਵਧਾਈ ਦਿੰਦਾ, ਕਿਉਂਕਿ ਇਹ ਪਰਿਵਾਰ ਵਾਸਤੇ ਬਹੁਤ ਖੁਸ਼ੀ ਦਾ ਮੌਕਾ ਹੈ। ਔਰ ਨਾਲ ਹੀ ਸਾਡੇ ਸਾਰੇ ਵਲੰਟੀਅਰ ਸਾਥੀਆਂ ਨੂੰ, ਜਿਹੜੇ ਹਮੇਸ਼ਾ ਚਟਾਨ ਵਾਂਗੂ ਖੜਦੇ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਕਿ ਆਪਾਂ ਜੋ ਪਾਰਟੀ ਦਾ ਉਦੇਸ਼ ਹੈ ਕਿ ਸਿਸਟਮ ਨੂੰ ਸੁਧਾਰਨਾ ਹੈ, ਉਹਦੇ ਵਿੱਚ ਆਪਾਂ ਕਾਮਯਾਬ ਹੋਵਾਂਗੇ। ਔਰ ਇਸ ਮੰਡੀ ਦੇ ਸੁਧਾਰ ਵਾਸਤੇ ਗਿੱਲ ਸਾਹਿਬ ਦੀ ਬਹੁਤ ਵੱਡੀ ਜ਼ਿੰਮੇਵਾਰੀ ਜੋ ਸੰਗਤਾਂ ਵੱਲੋਂ ਲੱਗੀ ਹੈ, ਉਹਨੂੰ ਪੂਰਾ ਕਰਨਗੇ ਇਹ। ਔਰ ਮੈਂ ਇੱਕ ਵਾਰ ਫੇਰ ਸਾਰਿਆਂ ਦਾ, ਸਾਥੀਆਂ ਦਾ ਧੰਨਵਾਦ ਕਰਦਾ ਔਰ ਗਿੱਲ ਸਾਹਿਬ ਨੂੰ, ਸਾਰੇ ਪਰਿਵਾਰ ਨੂੰ ਵਧਾਈ ਦਿੰਦਾ। ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਹੇ ਪਰਮਾਤਮਾ ਵਾਹਿਗੁਰੂ, ਇਸ ਪਰਿਵਾਰ ਤੇ ਮਿਹਰ ਦਾ ਹੱਥ ਰੱਖੀ, ਆਉਣ ਵਾਲੇ ਸਮੇਂ 'ਚ ਹੋਰ ਤਰੱਕੀਆਂ ਕਰਨ, ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਨਦੀਪ ਸਿੰਘ ਜੀ ਮੋਹੀ ਸਾਹਿਬ ਨੂੰ ਕਿ ਆਪਣੇ ਵਿਚਾਰ ਸਾਥੀਆਂ ਨਾਲ ਸਾਂਝੇ ਕਰਨਗੇ। ਨਾਲ ਹੀ ਮੈਂ welcome ਕਰਦਾ ਸਾਡੇ ਟਰਸਟੀ ਸੰਦੀਪ ਮਿਸ਼ਰਾ ਜੀ, ਬਲਵੀਰ ਚੌਧਰੀ ਜੀ, ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਮੈਂਬਰ ਸਾਹਿਬਾਨ ਟਰਸਟੀ ਪਹੁੰਚੇ ਨੇ, ਉਹਨਾਂ ਦਾ ਵੀ welcome ਹੈ ਜੀ। ਮੋਹੀ ਸਾਹਿਬ।
ਮੰਚ ਤੇ ਬਿਰਾਜਮਾਨ ਹਲਕਾ ਗਿੱਲ ਤੋਂ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ, ਉਹਨਾਂ ਦੇ ਨਾਲ ਮੰਡੀ ਬੋਰਡ ਪੰਜਾਬ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ ਜੀ ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਬਹੁਤ ਹੀ ਸਤਿਕਾਰਯੋਗ ਮੈਂਬਰ ਰਾਜ ਸਭਾ ਬਾਬਾ ਜੀ ਸੀਚੇਵਾਲ ਸਾਹਿਬ ਅਤੇ ਅੱਜ ਦੇ ਮੁੱਖ ਮਹਿਮਾਨ ਮੇਰੇ ਵੱਡੇ ਵੀਰ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਪੰਜਾਬ ਹਰਦੀਪ ਸਿੰਘ ਮੁੰਡੀਆਂ ਜੀ, ਚੇਅਰਮੈਨ ਸਾਹਿਬਾਨ ਸੁਰੇਸ਼ ਗੋਇਲ ਜੀ, ਪਰਮਵੀਰ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਵਿਜੇ ਦਾਨਵ ਜੀ, ਹੋਰ ਸਾਡੇ ਸਾਰੇ ਸਾਥੀ ਸਾਡੇ ਨਵਜੋਤ ਜਰਗ ਜੀ ਅਤੇ ਵੱਖ-ਵੱਖ ਪਿੰਡਾਂ ਚੋਂ ਇੱਥੇ ਪਹੁੰਚੇ ਸਾਰੇ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਗਿੱਲ ਪਰਿਵਾਰ ਨੂੰ ਵਧਾਈ ਦੇਣਾ ਚਾਹੁੰਦਾ। ਉਹਨਾਂ ਨੂੰ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਮਿਲੀ ਆ। ਜੇ ਮਾਰਕੀਟ ਕਮੇਟੀ ਦੀ ਗੱਲ ਕਰੀਏ ਤਾਂ ਜਿਹੜੀ ਲੁਧਿਆਣਾ ਮਾਰਕੀਟ ਕਮੇਟੀ ਆ, ਉਹ ਪੰਜਾਬ ਦੀ ਸਭ ਤੋਂ ਵੱਡੀ ਮਾਰਕੀਟ ਕਮੇਟੀ ਆ। ਉਸ ਦੇ ਨਾਲ ਹੀ ਮੈਂ ਹਾਈ ਕਮਾਂਡ ਦਾ ਵੀ ਧੰਨਵਾਦ ਕਰਦਾ, ਖਾਸ ਕਰਕੇ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਜੀਵਨ ਸਿੰਘ ਸੰਗੋਵਾਲ ਜੀ ਦਾ, ਕਿਉਂਕਿ ਜਦੋਂ ਮਾਰਕੀਟ ਕਮੇਟੀਆਂ ਦੀ ਗੱਲ ਚੱਲਦੀ ਸੀ ਤਾਂ ਉਹ ਕਹਿੰਦੇ ਸੀ ਹਰ ਵਾਰ ਵੀ ਯਾਰ ਜਿਹੜੀ ਗਿੱਲ ਸਾਡੀ ਮਾਰਕੀਟ ਕਮੇਟੀ ਆ ਨਾ, ਇੱਥੇ ਗੁਰਜੀਤ ਗਿੱਲ ਵਰਗਾ ਬੰਦਾ ਹੀ ਲੱਗਣਾ ਚਾਹੀਦਾ ਜਿਹੜਾ ਇਮਾਨਦਾਰ ਵੀ ਆ ਤੇ ਪਾਰਟੀ ਦਾ ਪੁਰਾਣਾ ਵੀ। ਸਾਡੇ ਚ ਲੁਧਿਆਣਾ ਨਾਰਥ ਤੋਂ ਸਾਡੇ ਐਮਐਲਏ ਸਾਹਿਬਾਨ ਮਦਨ ਲਾਲ ਬੱਗਾ ਜੀ ਪਹੁੰਚੇ ਨੇ, ਅਸੀਂ ਸਵਾਗਤ ਕਰਦੇ ਹਾਂ ਜੀ। ਆਓ ਐਮਐਲਏ ਸਾਹਿਬ। ਸੋ ਐਮਐਲਏ ਸਾਹਿਬ ਨੇ ਬੜੇ ਜ਼ੋਰ ਸ਼ੋਰ ਨਾਲ ਇਹਨਾਂ ਦਾ ਨਾਂ ਰੱਖਿਆ ਤੇ ਪਾਰਟੀ ਹਾਈ ਕਮਾਂਡ ਦਾ ਮਾਨ ਤੇ ਉਮੀਦ ਕਰਦੇ ਹਾਂ ਸਰਦਾਰ ਗੁਰਜੀਤ ਸਿੰਘ ਗਿੱਲ ਜੀ ਜਿਹੜੀ ਇਹ ਮਿਲੀ ਵੱਡੀ ਜ਼ਿੰਮੇਵਾਰੀ ਆ ਉਹਨੂੰ ਬੜੀ ਤਨਦੇਹੀ ਨਾਲ ਨਿਭਾਉਣਗੇ ਅਤੇ ਜੋ ਜੋ ਐਮਐਲਏ ਸਾਹਿਬ ਨੇ ਬੋਲਿਆ ਵੀ ਇਸ ਮੰਡੀ 'ਚ ਬੜੇ ਸੁਧਾਰ ਕਰਨ ਵਾਲੇ ਆ, ਉਹ ਜਿਹੜੇ ਸੁਧਾਰ ਆ ਉਹ ਕਰਨਗੇ। ਕਿਉਂਕਿ ਮੈਂ ਵੀ ਇੱਥੋਂ ਲੋਕਲ ਆ, ਬੜਾ ਸੁਣਦੇ ਆ ਮੰਡੀ ਬਾਰੇ ਵੀ ਸਬਜ਼ੀ ਮੰਡੀ 'ਚ ਆਹ ਹੋ ਰਿਹਾ, ਸਬਜ਼ੀ ਮੰਡੀ 'ਚ ਉਹ ਹੋ ਰਿਹਾ। ਕਈ ਵਾਰੀ ਅਫਸਰ ਸਾਹਿਬਾਨ ਨਾਲ ਵੀ ਗੱਲ ਹੋਈ, ਕਿਤੇ ਨਾ ਕਿਤੇ ਫਿਰ ਉਹ ਕੰਮ ਉਵੇਂ ਹੀ ਰਹਿ ਜਾਂਦਾ। ਹੁਣ ਮੈਂ ਗੁਰਜੀਤ ਗਿੱਲ ਜੀ ਤੋਂ ਬੜੀ ਉਮੀਦ ਆ ਮੈਨੂੰ ਵੀ ਕਿ ਜਿਹੜੇ ਪਿਛਲੇ ਸਮੇਂ 'ਚ ਜੋ ਮੰਡੀ 'ਚ ਹੁੰਦਾ ਆਇਆ ਉਹਨੂੰ ਅਸੀਂ ਬੰਦ ਕਰਕੇ ਉਹਨੂੰ ਵਧੀਆ ਤਰੀਕੇ ਨਾਲ, ਇੱਕ ਪਲਾਨਡ ਤਰੀਕੇ ਨਾਲ ਜਿਹੜੀ ਮੰਡੀ ਆ ਉਹਨੂੰ ਚਲਾਵਾਂਗੇ। ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਪਹਿਲਾਂ ਵੀ ਆਪਦਾ ਵਾਅਦਾ ਕਰਕੇ ਇਮਾਨਦਾਰੀ ਨਾਲ ਹੀ ਆਈ ਸੀ ਵੀ ਅਸੀਂ ਇਮਾਨਦਾਰੀ ਨਾਲ ਹਰੇਕ ਕੰਮ ਕਰਾਂਗੇ। ਸੋ ਇਹ ਮੰਡੀ ਦੇ ਵਿੱਚ ਬੜੀ ਲੋੜ ਆ ਇਮਾਨਦਾਰੀ ਦੀ, ਤੇ ਇਸੇ ਲਈ ਇੱਕ ਬਹੁਤ ਹੀ ਇਮਾਨਦਾਰ ਵਰਕਰ ਨੂੰ ਸਾਡੇ ਸਤਿਕਾਰਯੋਗ ਗਿੱਲ ਸਾਹਿਬ ਨੂੰ ਜ਼ਿੰਮੇਵਾਰੀ ਮਿਲੀ ਆ। ਸੋ ਇੱਕ ਵਾਰ ਫਿਰ ਤੋਂ ਮੈਂ ਸਮੁੱਚੇ ਗਿੱਲ ਪਰਿਵਾਰ ਨੂੰ ਵਧਾਈ ਦਿੰਦਾ।
ਅਤੇ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਜੋ ਸਮਾਂ ਕੱਢ ਕੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਮਿਹਰਬਾਨੀ ਸਾਡੇ ਯੰਗ ਤੇ ਡਾਇਨਾਮਿਕ ਸੈਕਟਰੀ ਸਾਹਿਬ ਮੋਹੀ ਸਾਹਿਬ, ਧੰਨਵਾਦ। ਨਾਲ ਹੀ ਮੈਂ welcome ਕਰਦਾ ਸਾਡੇ ਹਲਕੇ ਦੇ, ਜਿੱਥੇ ਆਪਾਂ ਬੈਠੇ ਆ ਸਾਰੇ ਸਾਥੀ, ਹਲਕਾ ਨਾਰਥ ਦੇ ਮਾਣਯੋਗ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ। ਇਹਨਾਂ ਦਾ ਵੀ ਪਰਿਵਾਰ, ਜਿਵੇਂ ਗੁਰਜੀਤ ਗਿੱਲ ਸਾਹਿਬ ਦੇ ਪਰਿਵਾਰ ਬਾਰੇ ਗੱਲ ਹੋ ਰਹੀ ਸੀਗੇ, ਗਿੱਲ ਸਾਹਿਬ ਤੇ ਉਹਨਾਂ ਦੇ ਬੇਟੇ ਜਸਵੰਤ ਗਿੱਲ ਬੜੇ ਪਾਰਟੀ ਨੂੰ ਡੈਡੀਕੇਟਡਲੀ ਕੰਮ ਕੀਤਾ ਹੈ, ਉਵੇਂ ਬੱਗਾ ਸਾਹਿਬ ਦੇ ਵੀ ਬੇਟੇ ਨਾਲ ਦੋਨੇ ਬਹੁਤ ਹੱਥ ਵਟਾਉਂਦੇ ਆ ਬੱਗਾ ਸਾਹਿਬ ਦਾ।
ਹਾਂ, ਜਿੰਦਾਬਾਦ, ਹਾਂ, ਜਿੰਦਾਬਾਦ, ਜਿੰਦਾਬਾਦ। ਹੁਣ ਠੀਕ ਹੈ। ਪਰਮ ਸਤਿਕਾਰਯੋਗ ਸਾਡੇ ਦਰਮਿਆਨ ਸਾਡੇ ਸਾਰਿਆਂ ਦੇ ਸਤਿਕਾਰਕ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਸਾਹਿਬ, ਸਾਡੇ ਮੈਂਬਰ ਪਾਰਲੀਮੈਂਟ, ਸਾਡੇ ਬਜ਼ੁਰਗ, ਸਾਡੇ ਵੱਡੇ ਭਾਈ, ਸਾਡੇ ਸਾਰਿਆਂ ਦੇ ਮਾਰਗਦਰਸ਼ਕ, ਜਿਨ੍ਹਾਂ ਨੇ ਪੰਜਾਬ ਦੀ ਹਵਾ ਨੂੰ, ਪੰਜਾਬ ਦੇ ਪਾਣੀਆਂ ਨੂੰ ਇੱਕ ਬਹੁਤ ਵੱਡੀ ਸੇਧ ਦੇਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਵਿੱਚ ਅੱਜ ਲੋੜ ਹੈ ਇਹੋ ਜਿਹੇ ਮਾਡਲ ਲਿਜਾਣ ਦੀ, ਜਿਸ ਦੇ ਵਿੱਚ ਸਾਡੇ ਸੰਤ ਸੀਚੇਵਾਲ ਸਾਹਿਬ ਜਿਹੜਾ ਕੰਮ ਕਰ ਰਹੇ ਨੇ ਸਾਡੇ ਦਰਮਿਆਨ ਨੇ, ਮੈਂ ਜੀ ਆਖਦਾ। ਔਰ ਸਾਡੇ ਮੇਰੇ ਕਲੀਗ ਐਮਐਲਏ ਸੰਗੋਵਾਲ ਸਾਹਿਬ, ਸਾਡੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਬਰਸਲ ਸਾਹਿਬ, ਸਾਡੇ ਲੁਧਿਆਣਾ ਦੇ ਸਾਡੇ ਮੇਰਾ ਛੋਟਾ ਭਾਈ ਔਰ ਚੇਅਰਮੈਨ ਪੰਜਾਬ ਮਾਰਕਫੈਡ ਮੋਹੀ ਸਾਹਿਬ, ਸਾਡੇ ਚੇਅਰਮੈਨ ਸਾਹਿਬਾਨ ਜਿਹਨੇ ਬਾਕੀ ਸਾਰੇ ਬੈਠੇ ਨੇ, ਔਰ ਜਿੰਨੇ ਵੀ ਸਾਡੇ ਸਤਿਕਾਰਕ ਆੜ੍ਹਤੀ ਸਾਹਿਬਾਨ, ਸਾਡੇ ਪਿੰਡਾਂ ਤੋਂ ਆਏ ਸਰਪੰਚ, ਪੰਚ, ਸਾਰਿਆਂ ਦਾ ਸਤਿਕਾਰ ਹੈ। ਮੇਰੇ ਤੋਂ ਪਹਿਲਾਂ ਬੋਲਦੇ ਹੋਏ ਮੋਹੀ ਸਾਹਿਬ ਬੋਲ ਰਹੇ ਸੀਗੇ ਕਿ ਲੁਧਿਆਣਾ ਮਾਰਕੀਟ ਕਮੇਟੀ ਸਭ ਤੋਂ ਵੱਡੀ ਮਾਰਕੀਟ ਕਮੇਟੀ ਹੈ ਪੰਜਾਬ ਦੀ, ਬਿਲਕੁਲ ਇਹ 'ਚ ਕੋਈ ਸ਼ੱਕ ਨਹੀਂ। ਔਰ ਰੈਵਨਿਊ ਦੇ ਵਿੱਚੋਂ ਵੀ ਸਭ ਤੋਂ ਨੰਬਰ ਵਨ ਹੈ, ਚਾਹੇ ਉਹ ਦਾਣਾ ਮੰਡੀ ਹੋਵੇ, ਚਾਹੇ ਫਰੂਟ ਔਰ ਵੈਜੀਟੇਬਲ ਦੀ ਮੰਡੀ ਹੋਵੇ, ਸਾਡੇ ਪੰਜਾਬ ਦੇ ਵਿੱਚੋਂ ਨੰਬਰ ਵਨ ਹੈ। ਜਿੱਥੇ ਬਾਕੀ ਮੰਡੀਆਂ ਨੇ ਉਹਦੇ ਵਿੱਚ ਰੈਵਨਿਊ ਦੇ ਵਿੱਚ ਵੀ ਸਭ ਤੋਂ ਬੜਾ ਹੈ। ਔਰ ਮੈਂ ਨਵੇਂ ਬਣੇ ਸਾਡੇ ਚੇਅਰਮੈਨ, ਜਿੱਥੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਾਂਗਾ, ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ, ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਦੀ ਟੀਮ ਵੱਲੋਂ ਜੋ ਸਾਨੂੰ ਅੱਜ ਚੇਅਰਮੈਨ ਦਿੱਤੇ ਨੇ ਗਿੱਲ ਸਾਹਿਬ, ਬਹੁਤ ਹੀ ਹੋਣਹਾਰ, ਹੋਨੈਸਟਲੀ ਕੰਮ ਕਰਨ ਵਾਲੇ ਔਰ ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ
ਆਮ ਆਦਮੀ ਪਾਰਟੀ ਦਾ ਝੰਡਾ ਚੱਕ ਕੇ ਘਰ ਘਰ ਜਾ ਕੇ ਜੋ ਪਾਰਟੀ ਦੀ ਸੇਵਾ ਕੀਤੀ, ਅੱਜ ਉਹਨਾਂ ਨੂੰ ਫਲ ਮਿਲਿਆ। ਮੈਂ ਬਹੁਤ ਬਹੁਤ ਆਪਣੇ ਵੱਲੋਂ, ਆਪਣੇ ਹਲਕੇ ਵੱਲੋਂ ਔਰ ਜਿੰਨੇ ਆੜ੍ਹਤੀ ਸਾਹਿਬਾਨ ਬੈਠੇ ਨੇ ਉਹਨਾਂ ਵੱਲੋਂ ਵੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਜਿਵੇਂ ਪਰਮ ਨੇ ਕਿਹਾ ਕਿ ਇਹ, ਇਹ ਹਲਕਾ ਜਿਹੜਾ ਹੈ ਜਿੱਥੇ ਆਪਾਂ ਬੈਠੇ ਹਾਂ ਮੇਰਾ ਨਾਰਥ ਹੈ, ਔਰ ਮੈਂ ਚੇਅਰਮੈਨ ਸਾਹਿਬ ਦਾ ਵੀ ਧੰਨਵਾਦ ਕਰਦਾ। ਇਹਨਾਂ ਨੇ ਪਿੱਛੇ ਫੰਡ ਅਲਾਟ ਕਰਕੇ ਕੋਈ ਟੈਂਡਰ ਟੁੰਡਰ ਵੀ ਲਾਏ ਨੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਹੈਚਰੀ ਖੁੱਲ੍ਹਦੇ ਨੇ, ਉਹਦੇ ਵਿੱਚ ਹੀ ਮੰਡੀ ਦੀ ਉਸਾਰੀ ਦਾ ਕੰਮ ਚੱਲੂਗਾ। ਉਹ ਤਕਰੀਬਨ ਮੈਂ ਕਹਿ ਸਕਦਾ ਕਿ ਅੱਜ ਤੋਂ ਬਾਅਦ ਚੇਅਰਮੈਨ ਸਾਹਿਬ ਨੇ ਜੋ ਆਪਣਾ ਅਹੁਦਾ ਸੰਭਾਲ ਲਿਆ ਤੇ ਇਹਦੇ ਵਿੱਚ ਇਮਾਨਦਾਰੀ ਦੇ ਨਾਲ ਇੱਥੇ ਜਿਹੜਾ ਕੋਈ ਪਿਛਲੇ ਦਿਨਾਂ ਦੇ ਵਿੱਚ ਚੱਲਦਾ ਰਿਹਾ ਉਹ ਆਪਾਂ ਰਿਪੀਟ ਨਹੀਂ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾ, ਕਿਉਂਕਿ ਚਾਹੇ ਉਹ ਕਿਸਾਨ ਹੈ ਚਾਹੇ ਉਹ ਆੜ੍ਹਤੀ ਹੈ, ਉਹ ਸਭ ਤੋਂ ਪਹਿਲਾਂ ਸਾਡਾ ਸਤਿਕਾਰਯੋਗ ਹੈ। ਉਹਨਾਂ ਦਾ ਮਾਣ ਸਤਿਕਾਰ ਪਿਆਰ ਮਾਰਕੀਟ ਕਮੇਟੀ ਦੇ ਦਫ਼ਤਰ ਵੱਲੋਂ ਬਿਲਕੁਲ ਦੋਸਤੋ ਕਰਨਾ ਚਾਹੂੰਗਾ, ਕਿਉਂਕਿ ਬੋਲਣ ਵਾਲੇ ਬੁਲਾਰੇ ਬੋਲਣੇ, ਸਾਰਿਆਂ ਨੇ ਬੋਲਣਾ ਹੈ। ਮੈਂ ਤਾਂ ਇੱਕੋ ਬੇਨਤੀ ਕਰੂੰਗਾ ਚੇਅਰਮੈਨ ਸਾਹਿਬ ਨੂੰ ਕਿ ਚੇਅਰਮੈਨ ਚੇਅਰਮੈਨ ਸਾਹਿਬ ਮੰਡੀ ਜਿਹੜੀ ਹੈ ਨਾ ਇੱਕ ਬਹੁਤ ਵਧੀਆ ਮੰਡੀ ਹੈ, ਇਹਨੂੰ ਸਿਰਫ ਸੰਭਾਲਣ ਦੀ ਲੋੜ ਹੈ। ਮੈਨੂੰ ਆਸ ਹੈ ਕਿ ਤੁਸੀਂ ਜਿਸ ਤਰ੍ਹਾਂ ਸੂਝਵਾਨ ਹੋ, ਸਿਆਣੇ ਹੋ, ਬਿਲਕੁਲ ਮੰਡੀ ਨੂੰ ਸੰਭਾਲ ਕੇ ਆਪਣੀ ਛਤਰ ਛਾਇਆ 'ਚ ਲੈ ਕੇ ਚਲਾਓਗੇ। ਇੰਨਾ ਕੁਝ ਕਹਿੰਦੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਬੱਗਾ ਸਾਹਿਬ। ਮਾਣਯੋਗ ਪ੍ਰਧਾਨ ਸਰਦਾਰ ਹਰਭੁਪਿੰਦਰ ਸਿੰਘ ਜੀ ਧਰੌੜ ਸਾਹਿਬ ਵੀ ਸਾਡੇ ਵਿਚਕਾਰ ਪਹੁੰਚੇ ਨੇ। Welcome uncle, ਬਹੁਤ ਮਿਹਰਬਾਨੀ ਤੁਹਾਡਾ ਇੱਥੇ ਪਹੁੰਚਣ ਲਈ, ਤੁਹਾਡਾ ਧੰਨਵਾਦ। ਤੇ ਸਰ ਵੈਸੇ ਤਾਂ ਸਾਡੇ ਸਾਡੇ ਵਿਚਕਾਰ ਐਸੀ ਹਸਤੀ ਮੌਜੂਦ ਨੇ, ਸੰਤ ਸਾਰਿਆਂ ਵੱਲੋਂ ਬੇਨਤੀ ਹੈ ਜੀ, ਦੋ ਮਿੰਟ ਸਰ ਪਲੀਜ਼।
ਬਹੁਤ ਬਹੁਤ ਧੰਨਵਾਦ ਸਾਰੀਆਂ ਹੀ ਸਨਮਾਨਯੋਗ ਸ਼ਖਸੀਅਤਾਂ ਨੂੰ। ਸਾਡੇ ਕੋਲ ਮੰਡੀ ਬੋਰਡ ਦੇ ਚੇਅਰਮੈਨ ਜੱਜ ਸਾਹਿਬ ਬੈਠੇ ਆ, ਸਾਰੇ ਜਿੰਨੇ ਵੀ ਹੋਰ ਵੱਖ-ਵੱਖ ਚੇਅਰਮੈਨ ਹੈ, ਬੱਗਾ ਜੀ ਜੋ ਇਸ ਹਲਕੇ ਦੇ ਵਿਧਾਇਕ, ਮੰਤਰੀ ਸਾਹਿਬ ਮੰਡੀਆਂ ਜੀ, ਤੇ ਸਾਰੇ ਹੀ ਦਰਜਾ ਬਦਰਜਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵਿਸ਼ੇਸ਼ ਤੌਰ ਤੇ ਅੱਜ ਗਿੱਲ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਸੋ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਕਿ ਇਹ ਜ਼ਿੰਮੇਵਾਰੀਆਂ ਦਾ ਜਿਹੜਾ ਤਾਜ ਅੱਜ ਮਿਲ ਰਿਹਾ ਤੇ ਇਹ ਬੜੀ ਇਮਾਨਦਾਰੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਮਹਾਰਾਜ ਇਹਨਾਂ ਨੂੰ ਇਹ ਜ਼ਿੰਮੇਵਾਰੀ ਸੰਭਾਲਣ ਦਾ, ਤੇ ਜੋ ਤੁਹਾਡੀਆਂ ਸਾਰਿਆਂ ਦੀਆਂ ਉਮੀਦਾਂ ਇਹਨਾਂ ਤੋਂ ਉਹਨਾਂ ਤੋਂ ਪੂਰੇ ਉਤਰਨ, ਇਹਦੇ ਵਾਸਤੇ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ, ਲੱਖ ਲੱਖ ਵਧਾਈ ਹੋਵੇ।
ਬਹੁਤ ਮਿਹਰਬਾਨੀ ਸੀਚੇਵਾਲ ਸਾਹਿਬ, ਤੁਹਾਡਾ ਹੋਣਾ ਹੀ ਸਰ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ।
ਮੈਂ ਸਾਡੇ ਸਾਥੀ ਜਗਤਾਰ ਸਿੰਘ ਜੀ ਗਿੱਲ ਮਾਰਕੀਟ ਕਮੇਟੀ ਖੰਨਾ ਦੇ ਚੇਅਰਮੈਨ ਵੀ ਸਾਡੇ ਪਹੁੰਚੇ, ਉਹਨਾਂ ਦਾ welcome ਕਰਦਾ ਗਿੱਲ ਸਾਹਿਬ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ, ਮੈਂ ਤਾਂ ਕਹਿੰਦਾ ਉਹਨਾਂ ਭਰਾਵਾਂ ਵਰਗੇ ਵੱਡੇ ਮੰਤਰੀ ਤੇ ਵੱਡੇ ਭਰਾਵਾਂ ਵਰਗੇ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ ਆਪਣੇ ਵਿਚਾਰ ਸਾਰਿਆਂ ਨੂੰ ਸਾਂਝੇ ਕਰਨਗੇ। ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ।
ਬਹੁਤ ਬਹੁਤ ਧੰਨਵਾਦ। ਸੇਵਾ ਨਿਭਾ ਰਹੇ ਸੀ ਹਲਕਾ ਸੰਗੋਵਾਲ ਦੇ ਵਿੱਚ ਰਹਿ ਕੇ, ਗਿੱਲ ਹਲਕੇ ਵਿੱਚ ਰਹਿ ਕੇ ਸੰਗੋਵਾਲ ਸਾਹਿਬ ਦੇ ਨਾਲ। ਸੋ ਮੈਂ ਅੱਜ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਸਾਰੇ ਹੀ ਤਿਆਰ ਰਹੋ, ਸਾਰੇ ਤੁਸੀਂ ਇਕੱਠੇ ਹੋ, ਭਰਾ ਹੋ, ਕੋਈ ਬਾਹਰਲਾ ਤੇ ਹੈ ਨਹੀਂ ਤੁਹਾਡੇ। ਸੋ ਪੂਰੀ ਇਮਾਨਦਾਰੀ ਨਾਲ ਇਹਨਾਂ ਨੇ ਸੇਵਾ ਨਿਭਾਈ। ਆਮ ਆਦਮੀ ਪਾਰਟੀ ਦੇ ਸੁਪਰੀਮੋ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਦੀ ਪਾਰਖੂ ਅੱਖ ਹੈ, ਜਿਹੜਾ ਸੇਵਾਦਾਰ ਬਣ ਕੇ ਪੰਜਾਬ ਦੇ ਬਜ਼ੁਰਗਾਂ ਦੀ, ਪੰਜਾਬ ਦੇ ਭੈਣ ਭਰਾਵਾਂ ਦੀ, ਪੰਜਾਬ ਦੇ ਲੋਕਾਂ ਦੀ ਸੇਵਾ ਕਰਦਾ ਹੈ, ਸੋ ਉਹਨੂੰ ਉਹਨਾਂ ਨੂੰ ਹੀ ਇਹ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਅੱਜ ਤੱਕ ਮਿਲਦੀਆਂ ਆਈਆਂ। ਤੇ ਅੱਜ ਗਿੱਲ ਸਾਹਿਬ ਦੇ ਜਿਹੜੀ ਮਿਹਨਤ ਸਦਕਾ, ਗਿੱਲ ਸਾਹਿਬ ਦੀ ਵਫਾਦਾਰੀ ਸਦਕਾ ਅੱਜ ਜਿਹੜੀ ਲੁਧਿਆਣੇ ਦੀ ਮੰਡੀ ਆ, ਪੰਜਾਬ ਦੀ ਸਭ ਤੋਂ ਮੰਡੀ ਵੱਡੀ ਮੰਡੀ ਦਾ ਜਿਹੜੇ ਚੇਅਰਮੈਨ ਨਿਯੁਕਤ ਕੀਤਾ, ਸੋ ਇਹਨਾਂ ਨੂੰ ਗਿੱਲ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ, ਸੰਗੋਵਾਲ ਸਾਹਿਬ ਨੂੰ ਮੁਬਾਰਕਬਾਦ ਹੈ। ਜਿਵੇਂ ਸੰਗੋਵਾਲ ਸਾਹਿਬ, ਐਮਐਲਏ ਸਾਹਿਬ ਮਦਨ ਲਾਲ ਬੱਗਾ ਜੀ ਬੋਲ ਕੇ ਗਏ ਨੇ ਕਿ ਅੱਜ ਤੋਂ ਪਹਿਲਾਂ ਇਸ ਮੰਡੀ ਦੇ ਵਿੱਚ ਲੁੱਟ ਖਸੁੱਟ ਬਹੁਤ ਹੋਈ ਹੈ, ਗਰੀਬਾਂ ਦਾ ਧੱਕਾ ਵੀ ਬਹੁਤ ਹੋਇਆ, ਮੈਨੂੰ ਵੀ ਬਹੁਤ ਸਾਰੀਆਂ ਕੰਪਲੇਂਟਾਂ ਆਈਆਂ। ਪਰ ਇਹ ਉਹ ਸ਼ਖਸ ਹੈ ਗਿੱਲ ਸਾਹਿਬ ਜਿਹੜੇ ਨਾ ਤੇ ਕਿਸੇ ਗੁੰਡਾਗਰਦੀ ਤੋਂ ਡਰਨ ਵਾਲੇ ਆ ਤੇ ਨਾ ਹੀ ਕਿਸੇ ਨੇ ਧੱਕਾ ਹੋਣ ਦੇਣਗੇ, ਤੇ ਜਿਹੜੀ ਮੰਡੀ 'ਚ ਲੁੱਟ ਖਸੁੱਟ ਅੱਜ ਤੱਕ ਹੋਈ ਆ ਉਹਦੀ ਜਾਂਚ ਵੀ ਕਰਾਉਣਗੇ ਤੇ ਅੱਜ ਤੋਂ ਬਾਅਦ ਜਿਹੜੀ ਮੰਡੀ ਦੇ ਵਿੱਚ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਉਣਗੇ। ਸੋ ਇਹੋ ਜਿਹੇ ਜਿਹੜਾ ਇਮਾਨਦਾਰੀ ਨਾਲ ਜਿਹੜਾ ਸੇਵਾ ਪੰਜਾਬ ਦੇ ਲੋਕਾਂ ਲਈ ਕਰਦਾ ਤੇ ਜਿਹੜਾ ਪੰਜਾਬ ਦੇ ਲੋਕਾਂ ਲਈ ਖੜਦਾ, ਸੋ ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਉਹਨੂੰ ਹੀ ਮੌਕਾ ਦਿੰਦੇ ਆ। ਜੇ ਮੰਡੀ ਦਾਣਾ ਮੰਡੀ ਦੀਆਂ ਚੇਅਰਮੈਨੀਆਂ ਲੇਟ ਹੋਈਆਂ, ਉਹ ਇਸੇ ਕਰਕੇ ਲੇਟ ਹੋਈਆਂ ਕਿ ਇਮਾਨਦਾਰ ਸ਼ਖਸ ਲੱਭ ਕੇ ਇਮਾਨਦਾਰ ਸ਼ਖਸ ਨੂੰ ਜ਼ਿੰਮੇਵਾਰੀ ਦੇਣੀ ਇਹ ਸਾਡੀ ਆਮ ਆਦਮੀ ਪਾਰਟੀ ਦਾ ਕੰਮ ਹੈ। ਨਹੀਂ ਤੇ ਇਹੀ ਮੰਡੀਆਂ 'ਚ ਪਹਿਲਾਂ ਜਿਹੜੇ ਚੇਅਰਮੈਨ ਬਣੇ ਆ, ਸਾਰੇ ਮੀਡੀਆ ਵਾਲੇ ਵੀਰਾਂ ਨੂੰ ਵੀ ਪਤਾ ਹੀ ਹੈ ਕਿ ਕਿਵੇਂ ਗੱਲਾਂ ਚੱਲਦੀਆਂ ਸੀ ਕਿ ਉਹ ਇੰਨੇ ਕਰੋੜ ਦੀ ਚੇਅਰਮੈਨੀ ਲਾ ਗਿਆ ਤੇ ਗਿੱਲ ਸਾਹਿਬ ਨੇ ਸੇਵਾ ਦਾ ਚੇਅਰਮੈਨੀ ਲਈ ਹੈ ਤੇ ਸੇਵਾ ਇਸ ਤਰ੍ਹਾਂ ਹੀ ਨਿਭਾਉਣਗੇ। ਸੋ ਬਹੁਤ ਮੈਂ ਮੁਬਾਰਕਬਾਦ ਦਿੰਦਾ ਹਾਂ ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਹੈ। ਸੋ ਜਿਹੜੇ ਭਰਾ ਭਰਾਵਾਂ ਜਿਹੜੇ ਭਰਾ ਇਸ ਮੰਡੀ ਨਾਲ ਸੰਪਰਕ ਵਿੱਚ ਹੈ, ਜਿਹੜੇ ਭਰਾ ਇਹ ਮੰਡੀ ਦੇ ਵਿੱਚ ਕੰਮ ਕਰਦੇ ਨੇ, ਸੋ ਉਹਨਾਂ ਨੂੰ ਬਹੁਤ ਵੱਡੀ ਮੁਬਾਰਕਬਾਦ ਕਿ ਉਹਨਾਂ ਨੂੰ ਇੱਕ ਇਮਾਨਦਾਰ ਵੀਰ ਮਿਲਿਆ। ਸੋ ਮੈਂ ਸਾਰੀ ਸੀਨੀਅਰ ਹਾਈ ਕਮਾਂਡ ਦਾ ਮੈਂ ਜਿੱਥੋਂ ਧੰਨਵਾਦ ਵੀ ਕਰਦਾ, ਉੱਥੇ ਮੈਂ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸੋ ਬੇਨਤੀ ਕਰਦਾ ਸਾਰੇ ਸਾਹਮਣੇ ਬੈਠੇ ਵੀਰਾਂ ਨੂੰ ਕਿ ਬੜੇ ਆਰਾਮ ਨਾਲ ਮੀਡੀਆ ਵਾਲੇ ਵੀਰਾਂ ਨੂੰ ਕਹੂੰਗਾ ਕਿ ਹੁਣ ਜਦੋਂ ਅੰਦਰ ਤਾਜਪੋਸ਼ੀ ਹੋਏਗੀ, ਤੁਸੀਂ ਉੱਥੇ ਆ ਜਿਓ। ਹੁਣ ਥੋੜਾ ਜਿਹਾ ਆਪਾਂ ਖਾਲੀ ਕਰ ਦਈਏ। ਸੋ ਸਾਰਿਆਂ ਦਾ ਧੰਨਵਾਦ। ਦੋ ਨਾਰੇ ਲਾਵਾਂਗਾ, ਜ਼ਰੂਰ ਜਵਾਬ ਦਿਓ। ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ।
ਦੇ ਦਿਨ ਤੇ ਇੱਥੇ ਪਹੁੰਚੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਸਾਹਿਬ, ਸਾਡੇ ਕੈਬਨਿਟ ਮਿਨਿਸਟਰ, ਸਾਡੇ ਬਹੁਤ ਹਰਮਨ ਪਿਆਰੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ ਔਰ ਸਾਡੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਜੀ ਬਾਸੜ ਸਾਹਿਬ, ਸਾਡੇ ਸਟੇਟ ਦੇ ਜਨਰਲ ਸੈਕਟਰੀ ਮੇਰਾ ਛੋਟਾ ਵੀਰ ਰਮਨਦੀਪ ਮੋਹੀ ਸਾਹਿਬ, ਸਾਡੇ ਗਿੱਲ ਹਲਕੇ ਦੇ ਸਤਿਕਾਰਯੋਗ ਐਮਐਲਏ ਮੇਰੇ ਵੀਰ ਸਾਹਿਬ ਜੀਵਨ ਸਿੰਘ ਜੀ ਸੰਦੋਵਾਲ, ਹਲਕਾ ਨਾਰਥ ਤੋਂ ਐਮਐਲਏ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਬੱਗਾ ਜੀ ਤੇ ਹੋਰ ਸਾਡੇ ਸੁਰੇਸ਼ ਗੋਇਲ ਜੀ ਚੇਅਰਮੈਨ ਤੇ ਸਾਡੇ ਨਵਜੋਤ ਜਰਗ ਜੀ ਚੇਅਰਮੈਨ, ਸਾਰਿਆਂ ਨੂੰ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦੋ ਲਫ਼ਜ਼ਾਂ 'ਚ ਗੱਲ ਕਰਨੀ ਆ, ਇੱਕ ਜ਼ਿਮੀਂਦਾਰ ਪਰਿਵਾਰ ਚੋਂ ਉੱਠਿਆ ਹੋਇਆ ਮੈਂ, ਇੱਥੇ ਫਸਲ ਵੀ ਵੇਚੀ ਆ, ਸਬਜ਼ੀ ਵੀ ਵੇਚੀ ਆ, ਮੈਨੂੰ ਇਹਨਾਂ ਦੇ ਦੁੱਖ ਤਕਲੀਫਾਂ ਦਾ ਸਾਰਾ ਪਤਾ ਵਾ ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਮੈਂ ਓਨੇ ਹੀ ਮਾਣ ਸਤਿਕਾਰ ਆੜ੍ਹਤੀਆਂ ਨੂੰ, ਵਪਾਰੀਆਂ ਨੂੰ, ਫੜੀ ਵਾਲਿਆਂ ਨੂੰ, ਸਾਰਿਆਂ ਨੂੰ ਮਾਣ ਸਤਿਕਾਰ ਦਿੱਤਾ ਜਾਊਗਾ। ਪਰ ਮੇਰੇ ਵੀਰ, ਤੁਹਾਡੇ ਮੈਂ ਤੁਹਾਡੇ ਤੋਂ ਬਿਨਾਂ ਮੈਂ ਨਹੀਂ ਇਕੱਲਾ ਨਹੀਂ ਕੁਝ ਕਰ ਸਕਦਾ। ਜੇ ਤੁਸੀਂ ਵੀ ਚਾਹੋਗੇ ਤਾਂ ਤੇ ਆਪਾਂ ਇਹਦੇ ਬਾਰੇ ਬਹੁਤ ਕੁਝ ਕਰ ਸਕਦੇ ਹਾਂ। ਬਾਕੀ ਮੈਂ ਆਪਦੇ ਜਿਹੜੇ ਸਾਥੀ, ਮੇਰੇ ਸੀਨੀਅਰ ਸਾਥੀ ਆਏ ਆ, ਮੈਂ ਇਹਨਾਂ ਤੋਂ ਵੀ ਬੜੇ ਸਹਿਯੋਗ ਦੀ ਮੰਗ ਕਰਦਾ। ਪਰ ਮੈਂ ਤੁਹਾਡੇ ਨਾਲ ਇੱਕ ਵਾਅਦਾ ਵੀ ਕਰਦਾ ਵੀ ਮੈਂ ਇਹਦੇ ਪੂਰੀ ਇਮਾਨਦਾਰੀ ਨਾਲ, ਮੈਂ ਤੁਹਾਡਾ ਸਿਰ ਤੇ ਮੇਰੇ ਹੱਥ ਰਿਹਾ, ਮੈਂ ਪੂਰੀ ਇਮਾਨਦਾਰੀ ਨਾਲ ਇੱਥੇ ਕੰਮ ਕਰੂੰਗਾ। ਔਰ ਜਿਹੜੇ ਮੇਰੇ ਵੀਰ ਸਾਨੂੰ ਸੁਣ ਰਹੇ ਆ, ਮੇਰਾ ਉਹਨਾਂ ਨਾਲ ਵੀ ਵਾਅਦਾ ਵਾ, ਤੁਹਾਨੂੰ ਮੇਰੇ ਤੱਕ ਕੋਈ ਸ਼ਿਕਾਇਤ ਨਹੀਂ, ਉਹ ਤੁਹਾਡਾ ਬੱਚਾ ਵਾ, ਇੱਕ ਪਰਿਵਾਰ ਤੋਂ ਥੱਲੇ ਉੱਠ ਕੇ ਆਇਆ ਹੋਇਆ ਔਰ ਮੈਨੂੰ ਹਰ ਦੁੱਖ ਤਕਲੀਫ ਦਾ ਪਤਾ ਵਾ। ਔਰ ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਇੱਥੇ ਆਇਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਸੀਂ ਸਾਰੇ ਆਏ, ਸਿਰ ਮੱਥੇ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ। ਹੁਣ ਮੈਂ ਬੇਨਤੀ ਕਰੂੰਗਾ ਕਿ ਮੰਤਰੀ ਸਾਹਿਬ, ਐਮਪੀ ਸਾਹਿਬ, ਸਾਡੇ ਐਮਐਲਏ ਸਾਹਿਬ, ਚੇਅਰਮੈਨ ਸਾਹਿਬ ਇੱਕ ਵਾਰੀ ਸੀਟ ਤੇ ਬਿਠਾਉਣ ਦੀ ਰਸਮ ਪੂਰੀ ਕਰਨਗੇ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ